ਸੀਐਮ ਸਾਹਿਬ ਦੇ ਹੁਕਮਾਂ ਨਾਲ ਜੋ ਇੱਕ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਅਸੀਂ ਅੱਜ ਇੱਥੇ ਬਸਤੀ ਗੁਜਾਂ ਦੇ ਵਿੱਚ ਸਚਿਨ ਇਲੀਅਸ ਲਾਡੀ ਨਾਂ ਦਾ ਵਿਅਕਤੀ ਹੈਗਾ, ਜਿਹਦੇ ਖਿਲਾਫ ਐਨਡੀਪੀਐਸ ਦੇ ਦਸ ਮੁਕੱਦਮੇ ਦਰਜ ਨੇ ਔਰ ਇਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਮਾੜੀ ਕਮਾਈ ਤੋਂ ਇੱਥੇ ਇਲੀਗਲ ਕੰਸਟਰਕਸ਼ਨ ਕੀਤੀ ਸੀਗੀ। ਕਾਰਪੋਰੇਸ਼ਨ ਦੇ ਧਿਆਨ 'ਚ ਇਹ ਆਈ, ਉਹਨਾਂ ਨੇ ਇਹਨੂੰ ਡਿਮੋਲਿਸ਼ ਕਰਨ ਵਾਸਤੇ, ਇਲੀਗਲ ਕੰਸਟਰਕਸ਼ਨ ਵਾਸਤੇ ਪੁਲਿਸ ਹੈਲਪ ਦੀ ਮੰਗ ਕੀਤੀ ਸੀ, ਜਿਸ ਸੰਬੰਧੀ ਅਸੀਂ ਇੱਥੇ ਹਾਜ਼ਰ ਆਏ ਹੈਗੇ ਹਾਂ। ਜਿਹੜੀ ਵੀ ਇਲੀਗਲ ਕੰਸਟਰਕਸ਼ਨ ਹੋਰ ਹੋਈ ਹੋਈ ਸੀਗੀ, ਉਹਨੂੰ ਅਸੀਂ ਜਿਹੜੀ ਆ ਕਾਰਪੋਰੇਸ਼ਨ ਜਿਹੜੀ ਹੈਗੀ ਆ ਆਪਣੇ ਵੱਲੋਂ ਪੰਜਾਬ ਪੁਲਿਸ ਦੀ ਸਹਾਇਤਾ ਨਾਲ ਉਹਨੂੰ ਡਿਮੋਲਿਸ਼ ਕਰ ਰਹੀ ਆ। ਔਰ ਮੈਂ ਆਪ ਜਰੀਏ ਔਰ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਿਸ ਬੰਦੇ ਨੇ ਵੀ ਨਸ਼ਾ ਵੇਚ ਕੇ ਕੋਈ ਵੀ ਇਲੀਗਲ ਕੰਸਟਰਕਸ਼ਨ ਜਾਂ ਕੋਈ ਪ੍ਰਾਪਰਟੀ ਜਿਹੜੀ ਬਣਾਈ ਹੈਗੀ ਆ, ਉਹਦੇ ਲਾਅ ਮੁਤਾਬਕ, ਜਾਬਤੇ ਮੁਤਾਬਕ ਜੋ ਕਾਰਵਾਈ ਬਣਦੀ ਹੈਗੀ ਆ, ਉਹ ਅਸੀਂ ਕਰ ਰਹੇ ਹਾਂ।